ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਚਾਰ ਮੱਝਾਂ ਤੇ ਇੱਕ ਆ ਤੋਕੜ ਗੱਭਣ ਗਾਂ ਤੁਹਾਨੂੰ ਦਿਖਾਉਣੀ ਹੈ। ਬਾਕੀ ਕੋਈ ਸੂਈ ਆ, ਕੋਈ ਗੱਭਣ ਆ, ਕੋਈ ਤੋਕੜ ਗੱਭਣ ਆ, ਆਪਣੀ ਇੱਥੇ ਆ ਕੇ ਤਸੱਲੀ ਕਰਕੇ, ਪਾਸ ਕਰਕੇ ਤੇ ਵੇਚ ਚਾਖ ਕੇ ਖੜੋ। ਆਪਣੀ ਸਮਝ ਨਾਲ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ।
905682752।
ਠੀਕ ਆ। ਤੇ ਅੱਜ ਪੰਜ ਛੇ ਪਸ਼ੂ ਹੈਗੇ ਆ, ਹਨਾ?
ਹਾਂਜੀ, ਹਾਂਜੀ।
ਠੀਕ ਹੈ। ਪਹਿਲਾਂ ਮੱਝ ਹੀ ਵਿਖਾ ਦਈਏ?
ਹਾਂਜੀ, ਤਿਆਰ ਮੱਝ ਆ, ਹਾਜ਼ਰ ਨਾਜ਼ਰ।
ਪਹਿਲਾਂ ਆ ਜਿਹੜੀ ਮੱਝ ਤਿਆਰ ਹੀ ਆ ਲਗਭਗ, ਤਿਆਰੀ 'ਚ ਹੀ ਆ ਲਗਭਗ, ਹਨਾ? ਇਹ ਜਿਹੜੀ ਸੂਪ ਦਿਹਾੜੀ ਡੰਗ 'ਚ ਸੂ ਪੈਣੀ ਆ ਬਸ।
ਹਾਂਜੀ, ਸੂ ਪੈਣੀ ਏ, ਵੇਖੋ। ਇੱਕ ਅੱਧਾ
ਭਾਵੇਂ ਅੱਜ ਸੂਪੇ ਤੇ ਭਾਵੇਂ ਕੱਲ ਸੂਪੇ।
ਹਾਂਜੀ।
ਕਿੰਨਾ ਕੁ ਦੁੱਧ ਭਰੀ ਜਾਊਗੀ?
ਦੁੱਧ ਵੀਰ ਜੀ 12-13 ਕਿਲੋ ਚਵਾ ਜੂ।
ਕਿੰਨਾ ਦੁੱਧ ਦੱਸਿਆ ਸੀ ਚਵਾ ਜੂਗੀ?
ਦੁੱਧ 12-13 ਕਿਲੋ ਚਵਾ ਜੂ। ਵੇਖੋ ਥਣ ਥੁਣ ਕਿੱਡਾ ਵਿਰਲਾ ਲੱਗਾ ਆ।
ਲਿਆ ਤੋਰੋ ਹਾਂ ਇੱਕ ਵਾਰੀ ਇਹਨੂੰ।
ਵੀਰੇ ਥਣ ਮਾਰ ਦੋ ਕੈਮਰਾ, ਮਾਰ ਦੇ, ਵਿਖਾ ਦੋ ਅਗਲੇ ਬੰਦੇ ਨੂੰ।
ਆਹ ਦੇਖ ਸਕਦੇ ਜੀ, ਥਣ ਇਹਦੇ ਲਾਗੇ ਤੋਂ ਵੇਖ ਕਰੀ। ਮਿਲਕ ਵੇਨ ਵੀ ਚੰਗੀ ਲੱਗੀ ਹੈ।
ਵੇਖੋ ਕਿੱਦਾਂ ਦੀ ਮਹੀਂ ਆ।
ਬਾਕੀ ਬਿੱਲੀ ਅੱਖ ਵਾਲੀ ਆ, ਮਣਕੀ ਅੱਖ ਵਾਲੀ, ਦੋਵੇਂ ਅੱਖਾਂ ਬਿੱਲੀਆਂ ਵਾ।
ਮਣਕੀ ਅੱਖ ਵਾਲੀ ਮਹੀਂ ਦੁੱਧ ਬੜਾ ਦਿੰਦੀ ਆ। ਤਿਆਰ ਹੀ ਆ। ਪਿੰਡੇ ਦੇਖੋ ਨਾੜਾਂ ਨੂੜਾਂ ਕਿੱਡੀਆਂ ਚੰਗੀਆਂ ਲੱਗੀਆਂ, ਕਿੱਡੀ ਚੰਗੀ ਮਹੀਂ।
ਭਾਰੇ ਪੱਲੇ ਦੀ ਆ ਮੱਝ, ਥੱਲਿਓਂ ਵੀ ਚੰਗੀ ਭਰ ਗਈ ਆ।
ਤੇ ਭਾਅ ਇਹਦਾ ਵੇਖਿਓ ਤੋਕੜਾਂ ਵਾਲਾ।
ਅੱਛਾ।
ਹਾਂਜੀ।
ਆਜੋ ਲੈ ਆਓ। ਇੱਧਰ ਨੂੰ ਸਿੱਧੀ ਤੋਰ ਦਿਓ ਇੱਕ ਵਾਰੀ।
ਚੱਲ ਆ।
ਆਜੋ ਲੈ ਆਓ।
ਬਾਕੀ ਸ਼ਾਂਤ ਜਿਹੇ ਸੁਭਾਅ ਦੀ ਆ।
ਬਾਕੀ ਠੰਡੇ ਧੀਰੇ ਪਸ਼ੂ ਦਾ ਜਿਹੜਾ ਵਾਧਾ ਹੁੰਦਾ ਆ।
ਬਹੁਤ ਜ਼ਿਆਦਾ ਠੰਡੀ ਆ।
ਤੇ ਇਹਦਾ ਮੁੱਲ ਫਿਰ?
ਮੁੱਲ ਤਾਂ ਵੀਰ ਜੀ ਝੋਟੀ ਆਂਦੀ ਮੈਨੂੰ 85,000 ਦੀ ਵੇਚ।
ਅੱਛਾ।
80,000 ਦੀ ਦੇ ਦਿਓ।
ਹੋਰ ਕਰ ਦਈਏ ਮਾਨ।
ਦੱਸੋ।
ਆਪ ਹੀ ਛੱਡ ਦਿਓ।
ਦੋ ਛੱਡ ਦਈਏ।
ਦੋ ਨਾ ਛੱਡੀਏ।
ਹਾਂਜੀ।
ਪੰਜ ਪੂਰਾ ਹੀ ਛੱਡ ਦਈਏ।
ਦੇ ਦਾਂਗੇ। ਬਾਕੀ ਵੀਰ ਜੀ ਹੱਥ ਜੋੜ ਕੇ ਬੇਨਤੀ, ਜਿਹੜੇ ਵੀਰ ਨੇ ਲੈਣੀ ਉਹ ਫੋਨ ਲਾਵੇ।
ਅੱਛਾ।
ਐ ਵੀਰ ਨਾ ਸੌਦੇ ਕਰਕੇ ਮੁੜ ਕੇ ਖਰਾਬ ਕਰਦੇ ਆ।
ਅੱਛਾ।
ਦੋ ਤਿੰਨ ਡੰਗਰਾਂ ਦੇ ਸੌਦੇ ਇਕੱਠੇ ਕਰ ਲੈਂਦੇ, ਮੁੜ ਕੇ ਸਾਈ ਪਾਉਂਦੇ, ਮੁੜ ਕੇ ਫੋਨ ਨਹੀਂ ਚੁੱਕਣਾ। ਇਹਦਾ ਨਾ ਖਰਾਬ ਕਰਿਆ ਕਰੋ। ਜਿਹਨੇ ਲੈਣੀ ਵੀਰ ਨੇ ਉਹ ਫੋਨ ਲਾਏ, 75,000 ਚੋਂ 1000 ਛੱਡਾਂਗੇ, 74,000 ਦੀ ਝੋਟੀ ਦੇਵਾਂਗੇ।
ਠੀਕ ਹੈ ਜੀ।
ਹਾਂਜੀ।
74,000 ਦੀ ਜਿਹੜੀ ਕਹਿੰਦੇ ਵੀ ਦੇ ਦਿਆਂਗੇ। ਬਾਕੀ ਆਹ ਦੇਖ ਸਕਦੇ ਆ ਆਪਾਂ। ਬਾਕੀ ਉਸ ਤਰ੍ਹਾਂ ਇਹ ਵੀ ਚਲੋ ਕੱਦ ਕਾਠ ਚੰਗਾ, ਭਾਰੀ ਹੈ ਮੱਝ ਇਸ ਤਰ੍ਹਾਂ ਸਰੀਰੋਂ।
ਤੇ ਹੁਣ ਇੱਕ ਆਹ ਹੋਰ ਆ ਗਈ ਦੂਸਰੇ ਨੰਬਰ ਤੇ।
ਇਹ ਸੂਈ ਜੇ ਵੀਰ ਜੀ ਕੋਈ 8-10 ਦਿਨਾਂ ਦੀ, ਉਹ ਮਗਰ ਕੱਟਾ ਜਿਹਦੇ ਕੱਟਾ ਜੀ ਨਾ।
ਮਗਰ ਇਹਦੇ ਕੱਟਾ ਆ।
ਤੇ ਵੀਰ ਜੀ ਰਾਤੀ ਹੀ ਮਹੀਂ ਲਈ ਆ, ਰਾਤੀ ਬੱਚੇ ਨਾਲ ਚੋ ਕੇ ਲਿਆਂਦੀ ਜੇ, ਸਵੇਰੇ ਨੇ ਬੱਚਾ ਨਹੀਂ ਜੇ ਲਿਆ।
ਅੱਛਾ। ਹਾਂਜੀ।
ਤੇ ਝੂਠ ਮਾਰ ਕੇ ਨਹੀਂ ਜੇ ਦੇਣੀ, ਵੈਣਾ ਦੀ ਸਾਨੂੰ ਫੇਰ ਘੱਟ ਹੀ ਆ।
ਅੱਛਾ।
ਤੇ ਦੂਜੀ ਗੱਲ ਇਹ ਆ, ਭਾੜਾ ਪਾ ਕੇ ਮਿਲ ਪਈ ਬੱਚੇ ਛੱਡ ਕੇ, ਬੱਚੇ ਨੂੰ ਣਿੰਗਦੀ ਚੜਦੀ ਸਭ ਕੁਝ ਕਰਦੀ ਆ।
ਹਾਂਜੀ। ਅੱਛਾ, ਇਹ ਆ ਵੀ ਜਿੱਥੇ ਜੇ ਜਾ ਕੇ ਟਿਕ ਗਈ ਤੇ ਉੱਥੇ ਫੇਰ।
ਹਾਂਜੀ, ਕਈ ਡੰਗਰ ਭੁੱਲ ਜਾਂਦਾ ਤੁਹਾਨੂੰ, ਗੱਡੀ ਇੱਕ ਦੂਜੇ ਦਾ ਪਿਸ਼ਾਬ ਪਸ਼ੂਬ ਵੀ ਲੱਗ ਜੇ ਡੰਗਰਾਂ 'ਚ ਤਾਂ ਵੀ ਭੁੱਲ ਜਾਂਦਾ ਆ।
ਹਾਂਜੀ ਹਾਂਜੀ।
ਹਾਂਜੀ,
ਬਾਕੀ ਇਹ ਵੀ ਚਲੋ ਜੋ ਚੀਜ਼ ਹੈਗੀ ਦੱਸ ਕੇ ਦੇਣੀ ਚਾਹੀਦੀ ਆ, ਫਿਰ ਅਗਲਾ ਉਸ ਹਿਸਾਬ ਨਾਲ ਸੌਦਾ ਕਰਦਾ ਵਾ।
ਦੱਸ ਕੇ ਦੇਣੀ ਆ। ਬਾਕੀ ਇਹ ਆ ਭਾੜਾ ਪਾ ਕੇ ਭਾੜੇ ਤੇ ਅਸੀਂ ਦੇਣੀ ਆ ਹੁਣ।
ਦੁੱਧ ਕਿੰਨਾ ਹੋਣੇ ਇਹਦੇ ਕੋਲ?
ਦੁੱਧ ਵੀਰ ਜੀ ਦੁੱਧ 10 ਕਿਲੋ 8 ਕਿਲੋ ਕਰਕੇ ਦੇਣੀ ਆ।
ਠੀਕ ਹੈ ਜੀ।
ਪਲੀ ਜੁੜੀ ਆ ਵੇਖੋ, ਲਿਆ ਲਾ ਵੇਖੋ ਕਿਹੜਾ ਕਿਹੜਾ ਥਣ ਚੰਗਾ ਲੱਗਾ, ਚਵਾਈ ਬੜੀ ਸਾਫ ਆ।
ਬਾਕੀ ਆ ਪਿੱਠ ਪੁੜੇ ਤੇ ਵੀ ਦੇਖ ਸਕਦੇ ਜੀ ਇੱਕ ਵਾਰੀ।
ਲੈ ਲੈ ਬੰਦ ਲੈ ਜਾ। ਬਾਕੀ ਚੋਣ ਚਾਣ ਬੜੀ ਸਾਫ ਆ, ਕਿਤੇ ਹਿਲਦੀ ਨਹੀਂ ਆ, ਭਾੜਾ ਪਾ ਕੇ ਜਿੱਦਾਂ ਮਰਜ਼ੀ ਚੋ।
ਆਹ ਦੇ। ਠੀਕ ਹੈ ਜੀ। ਕਿੰਨਾ ਫਿਰ ਰੱਖਣਾ ਇਹਦਾ ਮੁੱਲ?
ਮੁੱਲ ਦੇ ਵਿੱਚ ਜੀ ਹੁਣ ਬੱਚਾ ਲੈ ਲੈਂਦੀ ਝੋਟੀ ਦੇ 75,000 ਦੀ, ਹੁਣ 65,000 ਦੀ ਦੇ ਦਈਏ।
ਹਾਂਜੀ। ਕਰ ਦਈਏ 1000 2000 ਛੋਟ ਹੋਰ।
ਦੱਸੋ ਕਿੰਨੀ?
63 ਦੀ ਦੇ ਦਈਏ।
60 ਦੀ ਦੇ ਦਈਏ, ਘਾਟਾ ਤੇ ਪੈਣ ਡਿਆ, ਚਲੋ ਹੋਰ ਲਿਆ ਕੇ ਵੇਚ ਲਾਂਗੇ।
ਅੱਛਾ, 60,000 ਦੀ ਦੇ ਦੇਣੀ ਆ।
ਹਾਂਜੀ, ਦੋ 60 ਚੋਂ ਵੀ ਛੱਡ ਦਈਏ।
ਅੱਛਾ, 58,000।
65,000 ਦੀ ਵੀਰ ਜੀ ਸਾਡੀ ਆਪਣੀ ਖਰੀਦ ਆ, ਜਿੱਥੋਂ ਲਈ ਉਸ ਦਾ ਐਡਰੈਸ ਵੀ ਦੇ ਦਾਂਗੇ।
ਅੱਛਾ। ਅੱਛਾ,
ਹਾਂਜੀ, ਚਲੋ ਹੁਣ ਬੱਚਾ ਨਹੀਂ ਲਿਆ ਕੇ ਇਹਨੇ ਵੀਰ ਨੇ ਘਰ ਚੋਂ ਨਹੀਂ, ਉਹਦਾ ਭਾੜੇ ਤੇ ਮਿਲ ਪਈ ਆ।
ਠੀਕ ਆ।
ਹਾਂਜੀ, ਇਹਦੇ ਮਗਰ ਕੱਟਾ ਜੀ, ਬੱਚਾ ਵਿਖਾ ਦੋ, ਕੱਟਾ ਉਹ ਬੱਚਾ ਜੀ।
ਬੱਚਾ ਕੀ ਹੱਥ ਨੇ ਇਹਦੇ ਮਗਰ? ਠੀਕ ਹੈ, ਬੱਚੇ ਨੇ ਤੁਹਾਨੂੰ ਦਿਖਾ ਦਿੰਨੇ। ਤੇ ਹੁਣ ਆਹ ਜਿਹੜੀ ਮੱਝ ਹੈਗੀ ਜੇ,
ਇਹ ਸੂਈ ਜੇ, ਲੈ ਲੈ ਬੱਚਾ ਛੱਡ ਫੜ ਜਾ।
ਇਹ ਵੀ ਸੂਈ ਸਵਾਈ ਆ। ਕਿੰਨਾ ਦੁੱਧ ਇਹਦੇ ਕੋਲ?
ਦੁੱਧ ਵੀਰ ਜੀ ਕੋਈ 10-11 ਕਿਲੋ ਤਿਆਰ ਹੋ ਗਿਆ, ਬੱਚਾ ਲਿਆ ਕੋਲ ਕੇ।
ਆ ਬੱਚਾ ਜਿਹੜਾ ਛੱਡਤਾ, ਮਗਰ ਇਹਦੇ ਕੱਟਾ ਆ।
ਚਵਾ ਜੂ ਬਹੁਤ ਚੰਗਾ ਹੈ। ਬਾਕੀ ਟਾਈਮ ਵੀ ਵਿਖਾ ਦੋ,
ਦੁਪਹਿਰ ਦਾ ਟਾਈਮ ਹੈ ਅਜੇ, ਕੋਈ 12 ਵਜੇ ਦੇ ਲਾਗੇ ਬੰਨੇ ਦਾ ਟਾਈਮ ਆ।
ਪੂਰੇ 12 ਵੱਜਣ ਡੇ ਜੇ।
1 ਮਿੰਟ ਘੱਟ ਆ ਬਸ 12 ਵੱਜਣ ਚ।
ਬਹੁਤ ਠੰਡੀ ਮਈ,
ਚਲੋ ਬੰਨੋ ਵੀਰ ਜੀ ਫਿਰ ਇਹਨੂੰ।
ਇਹ ਇੰਨੀ ਪੋਲੀ ਦਾ ਆ ਜਾਣਾ ਦੀ ਕਿਤੇ।
ਦਿਖਾ ਦਿਓ ਚਵਾ ਵੀਰ ਜੀ ਫਿਰ।
ਦੇਖੋ ਕਦੇ ਚਵਾਈ ਐਡੀ ਸਾਫ ਚਵਾਈ ਨਹੀਂ ਕਿਤੇ ਰੂੰ ਵਰਗੀ ਪੋਲੀ। ਆਹ ਵੇਖੋ ਵੀਰ ਜੀ ਕਰਾਂ ਦੀ
ਤੇ ਬਾਕੀ ਆ ਥਣ ਇਹਦੇ ਕਰੀ ਲਾਗੇ ਤੋਂ ਦੇਖ ਸਕਦੇ ਆਪਾਂ।
ਆ ਵੇਖੋ ਵੇਖੋ ਚਵਾਈ, ਮੋਗਾ ਹੀ ਲੱਗਾ ਕਿਤੇ ਤੇ। ਦੁੱਧ ਵੀ 13 ਕਿਲੋ ਮਹੀਂ ਦੇ ਦੂਗੀ, 10 ਕਿਲੋ ਦੁੱਧ ਚੋ ਕੇ ਤਸੱਲੀ ਕਰਕੇ ਖੜੇ ਕੋਈ।
ਠੀਕ ਹੈ, ਛੱਡ ਦੋ ਇੱਕ ਵਾਰੀ।
ਵੇਖੋ
ਆਹ ਦੇਖ ਸਕਦੇ, ਖੋਲੋ ਫਿਰ ਤੋਰ ਦਾ ਵੀਰ ਜੀ ਇੱਕ ਵਾਰੀ ਨੂੰ। ਹੁਣ ਕਿੰਨਾ ਪੱਕਾ ਤਿਆਰ ਇਹਦੇ ਕੋਲ ਦੁੱਧ?
10 ਕਿਲੋ ਤੋਂ ਬਾਹਰ ਹੋਊਗਾ, 10 ਕਿਲੋ ਕਰਕੇ ਵੀਰ ਜੀ ਜਿਹੜਾ ਮਰਜ਼ੀ ਸੌਦਾ ਕਰ ਲੈ, ਚੋ ਕੇ ਤਸੱਲੀ ਕਰਕੇ ਖੜੇ।
ਬਾਕੀ ਉੱਤਰ ਚਲੋ ਇਹ ਵੀ ਭਾਰੀ ਹੈ ਮੱਝ,
ਹੈ ਵੀ ਝੋਟੀ ਮਹੀਂ ਜੇ, ਵੇਖੋ ਪਲ ਕਟਾ ਵੱਡੀ ਝੋਟੀ ਆ। ਲੈ ਆ
ਬਾਕੀ ਭਾਰੀਆਂ ਮੱਝਾਂ 'ਚ ਆ।
ਕਿਉਂ ਬੱਚਾ ਖੋਲੀ ਜੀ।
ਕਿੰਨਾ ਫਿਰ ਵੀਰ ਜੀ ਇਹਦਾ ਮੁੱਲ?
ਮੁੱਲ ਤੇ ਵੀਰ ਜੀ ਮਹੀਂ ਭਾਵੇਂ 80 85 85 ਹਜ਼ਾਰ ਦੀ ਵੇਚ ਛੜੀਏ, ਹੁਣ 80,000 ਦੀ ਦੇ ਦਈਏ, ਦੋ ਛੱਡ ਦਈਏ 80 ਚੋਂ।
ਹਾਂਜੀ, ਕਰ ਦੋ ਮਾਨ ਹੋਰ, ਪੰਜ ਹੀ ਛੱਡੀਏ ਪੂਰਾ, ਜਾਣ ਤੋਂ 75 ਦੀ।
ਬੜਾ ਰਗੜਿਆ ਜਾਣਾ ਜੀ ਯਾਰ, ਕਿਆ ਤਾਂ ਦੇ ਦਾਂਗੇ ਉਹਦਾ।
ਠੀਕ ਹੈ ਜੀ।
ਨਹੀਂ ਇਹ ਵੱਡੀ ਮਹੀਂ ਦੀ ਝੋਟੀ ਆ, ਵੇਖੋ ਕੱਦ ਦਾ ਬੇਲ ਗੱਡੀ ਆ,
ਕੱਦ ਵਜਨ 'ਚ ਚੰਗੀ ਆ ਉਤਰਾ।
60,000 ਦੀ ਫੰਡਰੀ ਵਿਕ ਜਾਂਦੀ ਹੈ।
ਹੁਣ 10 ਲੀਟਰ ਜਿਹੜਾ ਦੁੱਧ ਕਹਿੰਦੇ ਤਿਆਰ ਆ ਤੇ 12 ਲੀਟਰ ਦੇ ਲਾਗੇ ਕਹਿੰਦੇ ਕਰੀ ਜਾਊਗੀ।
ਉਹ ਬੂਟੀ ਕੱਢ ਲਿਆ।
ਹੁਣ ਇੱਕ ਜਿਹੜੀ ਆਹ ਵਾਲੀ ਝੋਟੀ ਤੁਹਾਨੂੰ ਦਿਖਾਉਣੀ ਆ, ਇਹਦੇ ਬਾਰੇ ਵੀ ਦੱਸ ਦਿਓ ਵੀਰ ਜੀ।
ਇਹ ਵੀਰ ਜੀ ਪਹਿਲਣ ਸੂਈ ਜੇ, ਇਹ ਸੂਈ ਨੂੰ 15-16 ਦਿਨ ਹੋ ਗਏ, ਜਾਂ ਬੱਚਾ ਮਰ ਗਿਆ, ਜੋ ਭੂਸ਼ੀ ਬਣਾਈ ਜੇ, ਐਦਾਂ ਭੂਸ਼ੀ ਤੇ ਮਿਲਦੀ ਜੇ।
ਹਾਂਜੀ। ਅੱਛਾ, ਇਹਦੀ ਮਗਰ ਬੂਸ਼।
ਆਓ ਵੇਖੋ ਉਧਰ,
ਅੱਛਾ, ਬੂਸ਼ੀ ਨੂੰ ਪੂਰਾ ਡਿੰਗਦੀ ਆ।
ਇੱਧਰ ਵੇਖੋ, ਕੋਈ ਪਹਾੜਾ ਨਹੀਂ, ਕੋਈ ਟੀਕਾ ਨਹੀਂ।
ਅੱਛਾ
ਉਹ ਝੜੀ ਝੁੜੀ ਲੱਗੀ ਰਹੀ ਹੈ ਨਾ, ਉਹਦੇ ਨਾਲ ਬੱਚੇ ਬੁੱਚੇ ਮਰ ਗਏ ਚੋਂ।
ਅੱਛਾ, ਆਹ ਦੇਖ ਸਕਦੇ ਜੀ,
ਇੱਧਰ ਵੇਖੋ, ਬਹਿ ਥੱਲੇ।
ਇਸ ਤਰ੍ਹਾਂ ਹੀ ਥੱਲੇ ਬਹਿ ਜਾਣਾ ਹੈ।
ਆਹ ਵੇਖੋ ਧਾਰ ਦੇ ਪਸਮਾ
ਆਹ ਦੇਖ ਸਕਦੇ, ਭਾਵੇਂ ਇਦਾਂ ਹੀ ਧਾਰਾ ਮਾਰ ਦੋ।
ਚੱਲ। ਆਹ ਵੇਖੋ, ਏਦਾਂ ਪਸਮ ਬਹਿਣਾ ਨਹੀਂ। ਇੱਧਰ ਵੇਖੋ,
ਬਾਕੀ ਇਹ ਆ ਵੀ ਹੈਗੀ ਠੰਡੀ ਆ।
ਵੇਖੋ ਚਵਾਈ,
ਠੀਕ ਹੈ ਜੀ,
ਵੇਖੋ ਚਵਾਈ ਕਿੱਡੀ ਸਾਫ ਹੈ।
ਠੀਕ ਆ। ਆਹ ਦੇਖ ਸਕਦੇ, ਗਾੜੀ ਇਸ ਤਰ੍ਹਾਂ ਬੂਸ਼ੀ ਰੱਖ ਦੇਣੀ ਹੈ, ਕੋਈ ਪਹਾੜੇ ਦੀ ਵੀ ਨਹੀਂ ਲੋੜ।
ਆਹ ਵੇਖੋ ਧਾਰ ਹੀ ਦਿੰਦੀ ਚੋਕੇ ਦੀ।
ਤੇ ਦੁੱਧ ਕਿੰਨਾ ਉਤਰਾ ਹੁਣ ਇਹਦੇ ਕੋਲ?
ਦੁੱਧ ਵੀਰ ਜੀ 8 ਕਿਲੋ ਹੋਊਗਾ ਇਹਦੇ।
8 ਕਿਲੋ ਹੈਗਾ ਪੱਕਾ ਦੁੱਧ।
ਹਾਂਜੀ, ਜਿਹੜਾ ਮਰਜ਼ੀ ਵੀਰ ਚੋਕੇ ਖੜੇ, 7 ਕਿਲੋ ਦੀ ਗਾਰੰਟੀ ਦਵਾਂਗੇ, ਆਨਲਾਈਨ ਮੰਗਾਊਗਾ ਤੇ।
ਚਲ ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਚੱਲ ਹੋਰ
ਬਾਕੀ ਦੁਪਹਿਰ ਦਾ ਟਾਈਮ ਹੈ, ਕੋਈ ਵੀਰ ਉਸ ਹਿਸਾਬ ਨਾਲ ਹਵਾਨੇ ਦਾ ਅੰਦਾਜ਼ਾ ਲਾਵੇ, ਸ਼ਾਮ ਤੱਕ ਆਪਣੇ ਦੁੱਧ ਦੇ ਹਿਸਾਬ ਨਾਲ ਹਵਾਨਾ ਜਿਹੜਾ ਭਰ ਲੂਗੀ।
ਇਹ ਮੈਲਾ ਮੂਲਾ ਮਾਰਨਾ ਝੋਟੀ ਨੇ। ਕਿੱਡੀ ਦੂਰ ਤੇ ਲੈ
ਲੈ ਜਾਓ ਜੀ।
ਬਾਕੀ ਉਤਰਾ ਇਹ ਆ ਵੀ ਕੱਦ ਕਾਠ ਬੇਲ ਦੀ ਜਿਹੜੀ ਚੰਗੀ ਆ, ਬੱਚਾ ਹੁਣ ਇਹਦਾ ਹੈਗਾ ਨਹੀਂ ਹੈ। ਦੁੱਧ 7-8 ਕਿਲੋ ਦੇ ਲਾਗੇ ਬੰਨੇ ਜਿਹੜਾ ਕਹਿੰਦੇ ਵੀ ਹੈਗਾ। ਆਹ ਹਵਾਨਾ ਇਹਦਾ ਦੇਖ ਸਕਦੇ ਜੀ ਲਾਗੇ ਤੋਂ। ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਤਾਂ ਝੋਟੀ ਤੇ ਬੜੇ ਰੁਪਈਆਂ ਦੀ ਸੀ, 65,000 ਦੀ ਦੇ ਦਈਏ।
60 ਦੀ ਦੇ ਦਈਏ।
ਦੇ ਦਾਂਗੇ, ਦੋ ਛੱਡ ਕੇ ਉਹ ਛੱਡ ਦਾਂਗੇ।
ਅੱਛਾ, 58 ਦੀ ਦੇ ਦੇਣੀ ਹੈ।
58,000 ਦੀ ਦੇ ਦਾਂਗੇ, ਇਹਨਾਂ ਦੀ ਤੋਕੜ ਹੀ ਹੈ ਵੀਰ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਆਹ ਜਿਹੜੀ ਤੋਕੜ ਗੱਭਣ ਜੇ?
ਇਹਨੂੰ ਛੇਵਾਂ ਮਹੀਨਾ ਲੱਗਾ ਜੇ ਵੈੜ ਨੂੰ।
ਅੱਛਾ,
ਇਹ 5 ਕਿਲੋ ਤੋਂ ਬਾਹਰ ਦੁੱਧ ਹੋਊਗਾ। ਬਾਕੀ ਠੰਡੀ ਧੀਰੀ, ਕੋਈ ਰੱਸੀ ਵੰਗਾ ਨਹੀਂ ਪਾਉਣਾ ਇੱਧਰ ਪੜਾ ਪਾ ਕੇ ਮੰਨ ਬਿਲਕੁਲ ਚੋ ਕੇ ਤਸੱਲੀ ਕਰਕੇ ਖੜੇ ਜੀ।
ਥਣ ਥੁਣ ਪੂਰੇ ਜੇ? ਲਿਆਓ ਫਿਰ। 5 ਕਿਲੋ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ।
ਪੰਜਾਂ ਤੋਂ ਬਾਹਰ ਹੀ ਦੁੱਧ ਹੋਣਾ ਤੇ ਛੇਵਾਂ ਮਹੀਨਾ ਲੱਗਾ, ਦੇਖੋ ਪਲੀ ਗੱਡੀ ਵੱਛੀ। ਉਹ 16-17 ਕਿਲੋ ਦਿੱਤਾ ਸੱਜਰ ਨੇ। ਹੈ
ਅੱਜ ਲੈ ਆਓ ਜੀ।
ਚਮਕ ਚਮਕ ਵੱਛੀ ਦੇਖੋ ਗੱਡੀ ਹੈ।
ਆਹ ਦੇਖ ਸਕਦੇ ਹਵਾਨੇ ਦੇ ਲਾਗੇ ਤੋਂ, ਤੇ ਥਣ ਵੀ ਇਹਦੇ ਦੇਖ ਸਕਦੇ ਜੀ।
ਜਾਂ ਬੜੇ ਦੁੱਧ ਲੈ ਕੇ ਨੂੰ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਤੇ ਵੀਰ ਜੀ ਦਾ ਕਰਨ ਨੂੰ ਭਾਵੇਂ 35,000 ਕਰ ਲਈਏ, 32,000 ਦੀ ਦੇ ਦਈਏ।
30 ਦੀ ਦੇ ਦਈਏ।
28,000 ਦੀ।
ਅੱਛਾ, 28,000 ਦੀ ਦੇ ਦੇਣੀ।
ਹਾਂਜੀ।
ਠੀਕ ਹੈ, ਚਲੋ ਬਾਕੀ ਕਰ ਦਿਓ, ਵੇਖ ਲਓ।
ਹੋਰ ਕਰਾਉਣੀ ਜੀ ਛੋੜ? 1000 ਛੱਡ ਦਈਏ,
ਹਜ਼ਾਰ ਹੋਰ ਛੱਡ ਦਿਓ ਫਿਰ।
26,000 ਦੀ ਦੇਵਾਂਗੇ ਵੱਛੀ।
ਠੀਕ ਹੈ ਜੀ।
ਹਾਂਜੀ।
ਤੇ ਠੀਕ ਹੈ, ਬਾਕੀ ਇਹ ਆ ਵੀ ਇੱਥੋਂ ਕੋਈ ਤਸੱਲੀ ਕਰਕੇ ਨਾ।
ਆਣ ਕੇ ਕੋਈ ਦੇ ਘਰੇ ਵੀ ਚੱਲ ਜਾਂਦੀ, ਦੋਵਾਂ ਚੋਵਾਂ ਦਿਨਾਂ ਦੀ ਚੈੱਕ ਕਰਾ ਕੇ 4 ਹਫ਼ਤੇ ਦੇ ਅੰਦਰ ਅੰਦਰ ਦੱਸ ਦੇ, ਅਸੀਂ ਕਰਾ ਕੇ ਲਿਆਂਦੀ ਆ।
ਠੀਕ। ਤੇ ਬਾਕੀ ਇਹ ਆ ਵੀ ਚਲੋ ਕੋਈ ਵੀਰ ਇੱਥੇ ਆਪਣੀ ਤਸੱਲੀ ਕਰਕੇ
ਹਾਂਜੀ, ਆਓ ਵੇਖ ਲਓ ਝੋਟੀ ਪਸਮ ਵੀ ਗਈ ਏ।
ਵੇਚ ਚਾਖ ਕੇ ਆਪਣੀ ਸਮਝ ਨਾਲ ਤੇ ਆਪਣੀ ਮਰਜ਼ੀ ਨਾਲ ਖੜੇ। ਆ ਜਿਹੜੀ ਆ ਪਸਮ ਗਈ ਹੁਣੇ ਬੈਠੇ ਸੀ ਥੱਲੇ, ਜਿਹੜਾ ਬੂਸ਼ੀ ਗਾੜੀ ਪਈ ਆ, ਪਸਮ ਗਈ ਆ ਜਿਹੜੀ।
ਟੰਗ ਦੇ।
ਤੇ ਬਾਕੀ ਇੱਥੇ ਆਓ, ਆਪਣੀ ਸਮਝ ਨਾਲ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਪਸੰਦ ਕਰਕੇ ਪਸ਼ੂ ਖਰੀਦੋ ਜੀ।